ਪਹਿਲਾਂ ਆਪਣਾ ਆਪ ਕਰੇ ਕੁਰਬਾਨ, ਜੇ ਮਿਲਣਾ ਕਲਗੀਆਂ ਵਾਲੇ ਨੂੰ। ਪਹਿਲਾਂ ਆਪਣਾ ਆਪ ਕਰੇ ਕੁਰਬਾਨ, ਜੇ ਮਿਲਣਾ ਬਾਜਾਂ ਵਾਲੇ ਨੂੰ। ਪਹਿਲਾਂ ਆਪਣਾ ਆਪ ਕਰੇ ਕੁਰਬਾਨ, ਜੇ ਮਿਲਣਾ ਕਲਗੀਆਂ। ਪਹਿਲਾਂ ਆਪਣਾ ਆਪ ਕਰੇ ਕੁਰਬਾਨ, ਜੇ ਮਿਲਣਾ ਬਾਜਾਂ ਵਾਲੇ। ਗੱਲਾਂ ਵੱਡੇ ਭਗਤਾਂ ਦੀਆਂ ਕਰਦੇ, ਕਿਉਂ ਨਹੀਂ ਜਾਨ ਤਲੀ ਤੇ ਧਰਦਾ। ਗੱਲਾਂ ਵੱਡੇ ਭਗਤਾਂ ਦੀਆਂ ਕਰਦੇ, ਕਿਉਂ ਨਹੀਂ ਜਾਨ ਤਲੀ ਤੇ ਧਰਦਾ। ਗੱਲਾਂ ਵੱਡੇ ਭਗਤਾਂ ਦੀਆਂ ਕਰਦੇ, ਕਿਉਂ ਨਹੀਂ ਜਾਨ ਤਲੀ ਤੇ। ਗੱਲਾਂ ਵੱਡੇ ਭਗਤਾਂ ਦੀਆਂ ਕਰਦੇ, ਕਿਉਂ ਨਹੀਂ ਜਾਨ ਤਲੀ ਤੇ। ਤਨ ਮਨ ਧਨ ਅਰਪਣ ਨਹੀਂ ਕਰਦਾ, ਲੱਭਦਾ ਹੈ ਦਸਮ ਦਵਾਰੇ ਨੂੰ। ਤਨ ਮਨ ਧਨ ਅਰਪਣ ਨਹੀਂ ਕਰਦਾ, ਲੱਭਦਾ ਹੈ ਦਸਮ ਦਵਾਰੇ ਨੂੰ। ਤਨ ਮਨ ਧਨ ਅਰਪਣ ਨਹੀਂ ਕਰਦਾ, ਲੱਭਦਾ ਹੈ ਦਸਮ ਦਵਾਰੇ। ਪਹਿਲਾਂ ਆਪਣਾ ਆਪ ਕਰੇ ਕੁਰਬਾਨ, ਜੇ ਮਿਲਣਾ ਕਲਗੀਆਂ ਵਾਲੇ ਨੂੰ। ਪਹਿਲਾਂ ਆਪਣਾ ਆਪ ਕਰੇ ਕੁਰਬਾਨ, ਜੇ ਮਿਲਣਾ ਬਾਜਾਂ ਵਾਲੇ ਨੂੰ। ਪਹਿਲਾਂ ਆਪਣਾ ਆਪ ਕਰੇ ਕੁਰਬਾਨ, ਜੇ ਮਿਲਣਾ ਕਲਗੀਆਂ। ਪਹਿਲਾਂ ਆਪਣਾ ਆਪ ਕਰੇ ਕੁਰਬਾਨ, ਜੇ ਮਿਲਣਾ ਬਾਜਾਂ। ਸੋ ਗੁਰੂ ਪਿਆਰਿਓ, ਰੁਮਾਲਾ ਸਾਹਿਬ ਭੇਟ ਕੀਤਾ ਜਾ ਸਕਦਾ ਹੈ, ਸ੍ਰੀ ਅਖੰਡ ਪਾਠ ਸਾਹਿਬ ਕਰਵਾਇਆ ਜਾ ਸਕਦਾ ਹੈ, ਦੇਗਾਂ ਕਰਵਾਈਆਂ ਜਾ ਸਕਦੀਆਂ, ਲੰਗਰ ਲਾਏ ਜਾ ਸਕਦੇ ਆ, ਪਰ ਬਹੁਤ ਔਖਾ ਹੈ, ਬਹੁਤ ਜ਼ਿਆਦਾ ਹੀ ਔਖਾ ਹੈ ਆਪਣਾ ਆਪ ਦੇਣਾ ਗੁਰੂ ਨੂੰ। ਆਪਾ ਵਾਰਨਾ ਬਹੁਤ ਔਖਾ ਹੈ, ਆਪਣਾ ਮਨ ਦੇਣਾ ਬਹੁਤ ਔਖਾ ਹੈ। ਇਸ ਕਰਕੇ ਮਹਾਰਾਜ ਦੀ ਗੁਰਬਾਣੀ ਸਮਝਾਉਂਦੀ, ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਕਹਿੰਦੇ ਜਿਹੜਾ ਆਪਣਾ ਮਨ ਦੇ ਦੇ ਨਾ ਗੁਰੂ ਨੂੰ, ਸੋ ਕਹਿੰਦੇ ਉਹਦੇ ਸਾਰੇ ਕਾਰਜ ਸਿਵਰ ਜਾਣੇ ਆ। ਉਹਦਾ ਲੋਕ ਵੀ ਸਿਵਰ ਜਾਣਾ, ਉਹਦਾ ਪਰਲੋਕ ਵੀ ਸਿਵਰ ਜਾਣਾ, ਉਹਦਾ ਦੁਨੀਆ 'ਤੇ ਆਉਣਾ ਸਫਲ ਹੋ ਜਾਣਾ, ਉਹਦਾ ਹਰ ਇੱਕ ਕੰਮ ਸਫਲ ਹੋਏਗਾ, ਉਹਦੀ ਯਾਤਰਾ ਵੀ ਸਫਲ ਹੋਏਗੀ। ਸੋ ਨਿਰੰਕਾਰ ਦੇ ਘਰੋਂ ਆਏ ਹਾਂ ਸੰਸਾਰ ਵਿੱਚ, ਅਤੇ ਸੰਸਾਰ ਤੋਂ ਅੱਗੇ ਕਿੱਥੇ ਜਾਣਾ ਹੈ? ਫਿਰ ਵਾਪਸ ਨਿਰੰਕਾਰ ਦੇ ਘਰ। ਸੋ ਯਾਤਰਾ ਕਰਨ ਆਏ ਹਾਂ, ਮੁਸਾਫਰ ਬਣ ਕੇ ਆਏ ਹਾਂ ਇੱਥੇ ਦੁਨੀਆ 'ਤੇ। ਅਤੇ ਇਹ ਆਪਣੀ ਯਾਤਰਾ ਤਾਂ ਸਫਲ ਹੋਣੀ ਹੈ ਜੇ ਗੁਰੂ ਦੀ ਅਗਵਾਈ ਦੇ ਹੇਠ ਚੱਲਾਂਗੇ।
ਤੇ ਜੇ ਆਪਣੀ ਮਰਜ਼ੀ ਮਰਜ਼ੀ ਕਰਾਂਗੇ, ਫਿਰ ਯਾਤਰਾ ਸਫਲ ਥੋੜ੍ਹੀ ਹੋਣੀ, ਫਿਰ ਤੇ ਯਾਤਰਾ ਦਾ ਭੱਠਾ ਹੀ ਬਹਿ ਜਾਣਾ। ਸੋ ਇਹ ਯਾਤਰਾ ਸਫਲ ਤਾਂ ਹੀ ਹੋਏਗੀ ਜੇ ਗੁਰੂ ਦੀ ਅਗਵਾਈ ਦੇ ਹੇਠ ਚੱਲਾਂਗੇ। ਸੋ ਆਪਣੀ ਮਨ ਦੀ ਮਰਜ਼ੀ ਛੱਡਾਂਗੇ, ਸੋ ਗੁਰੂ ਦੀ ਮਰਜ਼ੀ ਵਿੱਚ ਆਵਾਂਗੇ, ਮਨ ਗੁਰੂ ਨੂੰ ਦੇਵਾਂਗੇ, ਸੋ ਤਾਂ ਆਪਣੇ ਕਾਰਜ ਸਫਲ ਹੋਣੇ ਆ। ਤੇ ਮਨ ਤੇ ਕੁਝ ਹੋਰ ਚਾਹੁੰਦਾ ਹੈ, ਸੋ ਗੁਰੂ ਜੀ ਕੁਝ ਹੋਰ ਕਹਿੰਦੇ ਆ ਤੇ ਮਨ ਕੁਝ ਹੋਰ ਚਾਹੁੰਦਾ ਹੈ। ਸੋ ਮਨ ਤੇ ਨਸ਼ੇ ਚਾਹੁੰਦਾ ਹੈ, ਮਾੜੇ ਕਰਮ ਕਰਨਾ ਚਾਹੁੰਦਾ ਹੈ। ਸੋ ਗੁਰੂ ਪਿਆਰਿਓ, ਇੱਥੋਂ ਰੋਕਣਾ ਪੈਣਾ ਫਿਰ ਇਹਨੂੰ, ਮਨ ਨੂੰ ਉੱਧਰ ਜਾਣ ਨਹੀਂ ਦੇਣਾ ਮਾੜੇ ਪਾਸੇ, ਸੋ ਰੋਕਣਾ ਪਏਗਾ। ਸੋ ਇਹ ਤਾਂ ਰੁਕੇਗਾ, ਪਹਿਲਾਂ ਤਾਂ ਸਰੀਰ ਨੂੰ ਰੋਕੀਏ ਕਿ ਗੰਦੀਆਂ ਫਿਲਮਾਂ ਨਾ ਦੇਖੀਏ, ਗੰਦੇ ਨਾਟਕ ਨਾ ਦੇਖੀਏ। ਸੋ ਜਿਹੜਾ ਜਿਹੜਾ ਬੰਦਾ ਨਿੰਦਿਆ ਚੁਗਲੀ ਕਰਦਾ ਹੈ, ਉਹਦੇ ਕੋਲ ਨਾ ਬੈਠੀਏ, ਉਹਦੀ ਗੱਲ ਨਾ ਸੁਣੀਏ। ਸੋ ਉਹਦੇ ਕੋਲ ਸਰੀਰ ਨੂੰ ਨਾ ਲੈ ਕੇ ਜਾਈਏ, ਪਹਿਲਾਂ ਸਰੀਰ ਨੂੰ ਬਚਾਓ, ਪਹਿਲਾਂ ਸਰੀਰ ਬਚੇਗਾ, ਸਰੀਰ ਨੂੰ ਸੰਗਤ ਵਿੱਚ ਲੈ ਕੇ ਆਓ, ਸੰਗਤ ਚੰਗੀ ਸੰਗਤ 'ਚ ਬੈਠੋ, ਸੋ ਚੰਗੀਆਂ ਗੱਲਾਂ ਸੁਣੋ, ਗੁਰਬਾਣੀ ਸੁਣੋ, ਭਜਨ ਕਰੋ, ਭਜਨ ਸੁਣੋ। ਸੋ ਗੁਰੂ ਪਿਆਰਿਓ, ਫਿਰ ਆਪਣੇ ਆਪ ਮਨ ਦੇ ਵਿੱਚ ਸਹੀ ਵਿਚਾਰ ਚੱਲਣਗੇ ਤੇ ਬੰਦਾ ਜਦੋਂ ਮਨ 'ਚ ਸਹੀ ਵਿਚਾਰ ਚੱਲਣਗੇ ਤੇ ਸਰੀਰ ਵੀ ਗਲਤ ਪਾਸੇ ਨਹੀਂ ਜਾਏਗਾ। ਪਰ ਜੇ ਬੰਦਾ ਪਹਿਲਾਂ ਸਰੀਰ ਨੂੰ ਮਾੜੇ ਪਾਸੇ ਲੈ ਗਏ, ਮਾੜੇ ਬੰਦਿਆਂ ਕੋਲ ਬਹਿ ਗਿਆ ਜਾ ਕੇ, ਤੇ ਉੱਥੇ ਮਾੜੀਆਂ ਗੱਲਾਂ ਮਿਲਣਗੀਆਂ ਤੇ ਗਲਤ ਵਿਚਾਰ ਅੰਦਰ ਚੱਲਣਗੇ। ਜਦੋਂ ਗਲਤ ਵਿਚਾਰ ਅੰਦਰ ਚੱਲ ਪਏ, ਸੋ ਗੁਰੂ ਪਿਆਰਿਓ, ਫਿਰ ਸਰੀਰ ਵੀ ਨਹੀਂ ਬਚੇਗਾ। ਸੋ ਸਰੀਰ ਵੀ ਆਪਣੇ ਆਪ ਮਾੜੇ ਪਾਸੇ ਚਲਿਆ ਜਾਏਗਾ, ਨਸ਼ਿਆਂ ਵਿੱਚ ਪੈ ਜਾਏਗਾ, ਮਾੜੇ ਕੰਮਾਂ 'ਚ ਪਏਗਾ। ਇਹ ਜਿਹੜੀਆਂ ਇੱਕ ਤੇ ਚੰਗੀ ਚਾਟ ਹੁੰਦੀ ਹੈ, ਇੱਕ ਮਾੜੀ ਚਾਟ ਹੈ। ਸੋ ਚੰਗੀ ਚਾਟ ਤੇ ਬੰਦਾ ਉਦੋਂ ਲੱਗਦਾ ਜਦੋਂ ਚੰਗੇ ਬੰਦਿਆਂ ਕੋਲ ਬਹੇ, ਤੇ ਮਾੜੀਆਂ ਚਾਟਾਂ ਉਦੋਂ ਲੱਗ ਜਾਂਦੀਆਂ ਜਦੋਂ ਬੰਦਾ ਮਾੜੇ ਬੰਦਿਆਂ 'ਚ ਬਹਿਣ ਲੱਗ ਜਾਂਦਾ ਹੈ। ਸੋ ਗੁਰੂ ਪਿਆਰਿਓ, ਆਪਣਾ ਆਪ ਜੇ ਕੁਰਬਾਨ ਕਰਾਂਗੇ ਤੇ ਤਾਂ ਫਿਰ ਮਹਾਰਾਜ ਦੀ ਆਪਾਂ ਖੁਸ਼ੀ ਲੈ ਸਕਦੇ ਹਾਂ। ਤੇ ਆਪਣੇ ਆਪ ਕੁਰਬਾਨ ਕਰਨ ਤੋਂ ਇਹ ਭਾਵ ਹੈ, ਜਿੱਦਣ ਮਨ ਗੁਰੂ ਨੂੰ ਦੇਤਾ, ਉਦਣ ਫਿਰ ਆਪਣੀ ਮਰਜ਼ੀ ਥੋੜ੍ਹੀ ਚੱਲਣੀ। ਸੋ ਮਨ ਤੇ ਕਹਿੰਦਾ ਕਰ ਨਸ਼ਾ, ਜਾ ਮਾੜੇ ਬੰਦੇ ਕੋਲ ਬਹਿ, ਸੁਣ ਨਿੰਦਿਆ ਚੁਗਲੀ। ਸੋ ਫਿਰ ਮਨ ਦੀ ਨਹੀਂ ਨਾ ਮੰਨਣੀ, ਜਿੱਦਣ ਮਨ ਗੁਰੂ ਨੂੰ ਦੇ ਦਿੱਤਾ ਫਿਰ ਗੁਰੂ ਦੀ ਮੰਨਣੀ ਪੈਣੀ। ਤੇ ਜਿੱਦਣ ਤਨ ਗੁਰੂ ਨੂੰ ਦੇ ਦਿੱਤਾ, ਫਿਰ ਤਨ ਨੂੰ ਮਾੜੇ ਪਾਸੇ ਥੋੜ੍ਹੀ ਲਿਜਾ ਸਕਦੇ ਹਾਂ, ਤਨ ਦੇ ਵਿੱਚ ਕੋਈ ਮਾੜਾ ਨਸ਼ਾ ਥੋੜ੍ਹੀ ਭੇਜ ਸਕਦੇ ਹਾਂ। ਉੱਦਣ ਉਹ ਖਾਣਾ ਪੈਣਾ ਹੈ, ਉੱਦਣ ਉਹ ਪੀਣਾ ਪੈਣਾ ਹੈ। ਸੋ ਜਿੱਦਣ ਤਨ ਗੁਰੂ ਨੂੰ ਦੇ ਦਿੱਤਾ, ਫਿਰ ਆਪਣੀ ਮਰਜ਼ੀ ਨਹੀਂ ਚੱਲਣੀ। ਸੋ ਉਹੀ ਕੁਝ ਖਾਣਾ ਪੈਣਾ, ਉਹੀ ਕੁਝ ਪੀਣਾ ਪੈਣਾ ਜੋ ਗੁਰੂ ਨੂੰ ਭਾਉਂਦਾ ਹੈ। ਸੋ ਜੋ ਆਪ ਨੂੰ ਭਾਉਂਦਾ ਉਹ ਨਹੀਂ ਫਿਰ ਆਪਾਂ ਖਾ ਸਕਦੇ, ਉਹ ਨਹੀਂ ਪੀ ਸਕਦੇ। ਸੋ ਇਸੇ ਤਰ੍ਹਾਂ ਗੁਰੂ ਪਿਆਰਿਓ, ਧਨ ਹੈ ਜਿਹੜਾ ਮਾਇਆ ਹੈ, ਸੋ ਮਾਇਆ ਨੂੰ ਚੰਗੇ ਪਾਸੇ ਤੇ ਵਰਤ ਸਕਦੇ ਹਾਂ। ਅੱਗੇ ਧਿਆਨ ਜਾਓ ਵਾਹਿਗੁਰੂ, ਪਿੱਛੇ ਰੱਖੋ। ਸੋ ਜਿਹੜਾ ਤਨ ਹੈ, ਸੋ ਤਨ ਨੂੰ ਆਪਾਂ ਜੇ ਮਾੜੇ ਪਾਸੇ ਲੈ ਜਾਈਏ, ਸੋ ਗੁਰੂ ਪਿਆਰਿਓ, ਫਿਰ ਉਸ ਗੱਲ 'ਚ ਗੁਰੂ ਦੀ ਖੁਸ਼ੀ ਥੋੜ੍ਹੀ। ਸੋ ਜੇ ਤਨ ਦੇ ਵਿੱਚ ਕੋਈ ਨਸ਼ਾ ਭੇਜਾਂਗੇ, ਸੋ ਇਸ ਗੱਲ 'ਤੇ ਗੁਰੂ ਸਾਹਿਬ ਦੀ ਨਾਰਾਜ਼ਗੀ ਹੈ। ਸੋ ਜਿਹੜਾ ਧਨ ਹੈ, ਜੇ ਧਨ ਦਿੱਤਾ ਹੈ ਮਹਾਰਾਜ ਨੇ, ਸੋ ਧਨ ਵੀ ਗੁਰੂ ਪਿਆਰਿਓ ਚੰਗੇ ਪਾਸੇ ਵਰਤਣਾ। ਬੱਚਿਆਂ ਦੀ ਪੜ੍ਹਾਈ 'ਤੇ ਲਾਓ, ਘਰ ਬਣਾਓ, ਸੋ ਚੰਗਾ ਫਲ ਫਰੂਟ ਬੱਚਿਆਂ ਨੂੰ ਲਿਆ ਕੇ ਦਿਓ ਖਾਣ ਵਾਸਤੇ, ਚੰਗੀਆਂ ਚੀਜ਼ਾਂ ਘਰ ਵਿੱਚ ਲੈ ਕੇ ਆਓ, ਫਿਰ ਤੇ ਧਨ ਗੁਰੂ ਪਿਆਰਿਓ ਕੋਈ ਮਾੜੀ ਗੱਲ ਨਹੀਂ, ਸੋ ਚੰਗੇ ਪਾਸੇ ਜੇ ਲੱਗ ਰਿਹਾ। ਪਰ ਜੇ ਧਨ ਮਾੜੇ ਪਾਸੇ ਲੱਗੇ, ਬੰਦਾ ਨਸ਼ਾ ਕਰੇ ਪੈਸੇ ਦੇ ਨਾਲ, ਸੋ ਪੈਸਾ ਦੇ ਕੇ ਕਿਸੇ ਦਾ ਮਾੜਾ ਕਰਾਵੇ, ਸੋ ਕਈ ਆਪਾਂ ਦੇਖਦੇ ਹਾਂ ਕਈ ਸੁਪਾਰੀਆਂ ਦੇ ਦਿੰਦੇ ਆ, ਕਤਲ ਕਰਵਾ ਦਿੰਦੇ ਆ, ਸੋ 5-5, 10-10 ਲੱਖ ਰੁਪਈਆ ਦੇ ਕੇ ਬੰਦਾ ਮਰਵਾ ਦਿੰਦੇ ਆ। ਸੋ ਇੱਦਾਂ ਪੈਸੇ ਨੂੰ ਗਲਤ ਥਾਂ 'ਤੇ ਵਰਤਦੇ ਆ, ਸੋ ਨਸ਼ਾ ਕਰਦੇ ਆ। ਹੋਰ ਕਈਆਂ ਥਾਵਾਂ 'ਤੇ ਪੈਸੇ ਨੂੰ ਗਲਤ ਥਾਂ 'ਤੇ ਵਰਤਿਆ ਜਾਂਦਾ ਹੈ। ਜਦੋਂ ਬੰਦਾ ਪੈਸੇ ਨੂੰ ਗਲਤ ਥਾਂ 'ਤੇ ਵਰਤਦਾ ਉਹ ਫਿਰ ਸੋ ਗੁਰੂ ਪਿਆਰੇ ਉਸ ਗੱਲ ਵਿੱਚ ਗੁਰੂ ਦੀ ਖੁਸ਼ੀ ਥੋੜ੍ਹੀ। ਇਹ ਕੁਰਬਾਨ ਕਰਨਾ ਪੈਂਦਾ ਗੁਰੂ ਤੋਂ, ਆਪਣਾ ਤਨ ਵੀ, ਆਪਣਾ ਮਨ ਵੀ, ਆਪਣਾ ਧਨ ਵੀ। ਜਦੋਂ ਤੁਸੀਂ ਲਾਓ ਇਹਨੂੰ ਚੰਗੇ ਪਾਸੇ ਤੇ ਸਮਝੋ ਤੁਹਾਡਾ ਤਨ ਵੀ ਗੁਰੂ ਦਾ, ਤੁਹਾਡਾ ਮਨ ਵੀ ਗੁਰੂ ਦਾ ਤੇ ਤੁਹਾਡਾ ਧਨ ਵੀ ਗੁਰੂ ਦਾ। ਜੇ ਤੁਸੀਂ ਆਪਣੇ ਇਹਨਾਂ ਚੀਜ਼ਾਂ ਨੂੰ ਮਾੜੀ ਥਾਂ 'ਤੇ ਲਾ ਰਹੇ ਹੋ, ਆਪਣੇ ਤਨ ਨੂੰ, ਆਪਣੇ ਮਨ ਨੂੰ, ਆਪਣੇ ਧਨ ਨੂੰ, ਤੇ ਸਮਝ ਲਓ ਤੁਸੀਂ ਗੁਰੂ ਤੋਂ ਬਹੁਤ ਦੂਰ ਜਾ ਰਹੇ ਹੋ, ਤੁਸੀਂ ਗੁਰੂ ਨੂੰ ਨਾਰਾਜ਼ ਕਰ ਰਹੇ ਹੋ। ਤੇ ਜਿਹੜਾ ਗੁਰੂ ਨੂੰ ਨਾਰਾਜ਼ ਕਰੇਗਾ, ਸੋ ਗੁਰੂ ਪਿਆਰਿਓ ਉਹਨੂੰ ਫਿਰ ਹਿਸਾਬ ਵੀ ਤੇ ਦੇਣਾ ਪੈਣਾ। ਸੋ ਫਿਰ ਹਿਸਾਬ ਦੇਣ ਲੱਗਿਆ ਬੰਦਾ ਚੀਕਾਂ ਮਾਰਦਾ, ਫਿਰ ਲੋਕਾਂ ਨੂੰ ਫਿਰ ਜਾ ਕੇ ਪੱਤਰੀਆਂ ਫਰੋਲਦਾ ਫਿਰਦਾ। ਸੋ ਫਿਰ ਥਾਂ ਥਾਂ 'ਤੇ ਜਾ ਕੇ ਹੱਥ ਦਿਖਾਉਂਦਾ ਫਿਰਦਾ, ਮੇਰੀ ਕਿਸਮਤ ਬੜੀ ਮਾੜੀ, ਸੋ ਮੈਨੂੰ ਦੱਸੋ ਕਿ ਮੇਰੇ ਨਾਲ ਇੱਦਾਂ ਕਿਉਂ ਹੋ ਰਿਹਾ। ਪਹਿਲਾਂ ਕਰਮ ਚੰਗੇ ਕਰ ਲੈਂਦਾ ਤੇ ਨਾ ਹੱਥ ਦਿਖਾਉਣੇ ਪੈਂਦੇ। ਸੋ ਫਿਰ ਜਗ੍ਹਾ ਜਗ੍ਹਾ ਜਾ ਕੇ ਬੰਦਾ ਹੱਥ ਦਿਖਾਉਂਦਾ ਫਿਰਦਾ। ਸੋ ਆਓ ਗੁਰਬਾਣੀ ਦੇ ਲੜ ਲੱਗੋ, ਆਪਣਾ ਤਨ ਮਨ ਧਨ ਗੁਰੂ ਨੂੰ ਦਿਓ ਤੇ ਤਾਂ ਹੀ ਪਰਮੇਸ਼ਰ ਦੀ ਪ੍ਰਾਪਤੀ ਹੋ ਸਕਦੀ। ਤੇ ਗੱਲਾਂ ਨਾਲ ਅਚਾਰ ਨਹੀਂ ਪੈਂਦਾ, ਪਰ ਆਪਣੀ ਸਾਰਿਆਂ ਦੀ ਕੋਸ਼ਿਸ਼ ਇਹੀ ਹੈ, ਮੈਂ ਵੀ ਵਿੱਚ ਹੀ ਹਾਂ। ਸੋ ਗੁਰੂ ਪਿਆਰਿਓ ਆਪਣੀ ਸਾਰਿਆਂ ਦੀ ਕੋਸ਼ਿਸ਼ ਇਹੀ ਹੈ ਕਿਤੇ ਗੱਲਾਂ ਨਾਲ ਹੀ ਅਚਾਰ ਪੈ ਜੇ ਤੇ ਮਿਹਨਤ ਨਾ ਕਰਨੀ ਪਵੇ। ਸੋ ਇੱਦਾਂ ਨਹੀਂ ਅਚਾਰ ਪੈਂਦਾ, ਇਹ ਤੇ ਮਿਹਨਤ ਕਰਨੀ ਪੈਂਦੀ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ ਪਵਨ ਗੁਰੂ।